ਜਲੰਧਰ ਦੇ ਵਿੱਚ ਕੁਝ ਦਿਨ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਪਲਾਂਟ ਬੰਦ ਹੋਣ ਦੇ ਚੱਲਦਿਆਂ ਜਿੱਥੇ ਤਿੰਨ ਮਰੀਜ਼ਾਂ ਦੀ ਮੌਤ ਹੋਈ ਸੀ ਤੇ ਇਸ ਦਾ ਸਬਕ ਕਪੂਰਥਲਾ ਸਿਵਲ ਹਸਪਤਾਲ ਨੇ ਨਹੀਂ ਲਿਆ ਕਪੂਰਥਲਾ ਦਾ ਆਕਸੀਜਨ ਪਲਾਂਟ ਸਫੇਦ ਹਾਥੀ ਬਣ ਕੇ ਰਹਿ ਗਿਆ ਕਈ ਸਮੇਤ ਆਕਸੀਜਨ ਪਲਾਂਟ ਬੰਦ ਪਿਆ ਤੇ ਇਸੇ ਸਬੰਧ ਵਿੱਚ ਸਿਵਲ ਹਸਪਤਾਲ ਦੇ ਐਸਐਮਓ ਇਦੂ ਬਾਲਾਦਨਾ ਗੱਲਬਾਤ ਹੋਈ ਤਾਂ ਉਹਨਾਂ ਕਹਿੰਿਆ ਕਿ ਆਕਸੀਜਨ ਪਲਾਂਟ ਮੇਰੇ ਆਨ ਤੋਂ ਪਹਿਲਾਂ ਹੀ ਬੰਦ ਹੈ ਬੰਦ ਪਏ ਹੋਣ ਦੇ ਕਾਰਨ ਇੱਕ ਤਾਂ ਇਹ ਸਾਹਮਣੇ ਆਇਆ ਕਿ ਚੋਰੀ ਹੋ ਜਾਂਦੀ ਹੈ ਆਕਸੀਜਨ ਪਲਾਂਟ ਤੋਂ ਪਾਈਪ ਵਗੈਰਾ ਚੋਰੀ ਹੋ ਚੁੱਕਿਆ ਦੂਜਾ ਕਾਰਨ ਇਹ ਹੈ ਕਿ ਸਟਾਫ ਦੀ ਕਮੀ ਹੈ ਜੋ ਆਕਸੀਜਨ ਪਲਾਂਟ ਨੂੰ ਚਲਾਇਆ ਜਾ ਸਕਿਆ ਫਿਰ ਵੀ ਆਕਸੀਜਨ ਦੇ ਸਲੈਂਡਰ ਉਹਨਾਂ ਦੇ ਵੱਲੋਂ ਬਾਹਰ ਤੋਂ ਮੰਗਵਾਏ ਜਾ ਰਹੇ ਨੇ ਐਸਐਮਓ ਹਿੰਦੂਬਾਲਾ ਦਾ ਕਹਿਣਾ ਹੈ ਕਿ ਆਕਸੀਜਨ ਪਲਾਂਟ ਦੇ ਬਾਰੇ ਦੇ ਵਿੱਚ ਕਈ ਵਾਰ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਚੁੱਕਿਆ ਹੈ ਕੀ ਦੀਵਾਨ ਜਿਹੜਾ ਅਸੀਂ ਇੰਜੀਨੀਅਰ ਤੋਂ ਵਿਜ਼ਿਟ ਕਰਵਾਉਣ ਤੋਂ ਬਾਅਦ ਪਤਾ ਚੱਲਿਆ ਸੀ ਕਿ ਇਹਦੀਆਂ ਕਾਪਰ ਵਾਈਜ਼ ਜਿਹੜੀਆਂ ਸਪਲਾਈ ਚੇਨ ਚ ਆਉਂਦੀਆਂ ਨੇ ਚੋਰੀ ਹੋ ਚੁੱਕੀਆਂ ਨੇ ਉਹਨਾਂ ਨੇ ਸਾਨੂੰ ਇੱਕ ਐਸਟੀਮੇਟ ਬਣਾ ਕੇ ਦਿੱਤਾ ਸੀ ਜਿਹੜਾ ਅਸੀਂ ਉੱਪਰ ਦੇ ਚੁੱਕੇ ਆ ਪੀਐਚਐਸਸੀ ਨੂੰ ਆਪਣੇ ਲੈਵਲ ਤੇ ਤੇ ਉਮੀਦ ਕਰ ਰਹੇ ਆ ਕਿ ਇਹ ਪਲਾਂਟ ਵੱਲ ਸਰਕਾਰ ਦਾ ਕਾਫੀ ਧਿਆਨ ਹੈ ਤੇ ਜਲਦੀ ਠੀਕ ਹੋ ਜਾਵੇਗਾ ਤੁਸੀਂ ਠੀਕ ਕਹਿ ਰਹੇ ਹੋ ਜੀ ਪਲਾਂਟ ਜਲਦੀ ਤੋਂ ਜਲਦੀ ਜ਼ਰੂਰ ਚਾਲੂ ਹੋਣਾ ਚਾਹੀਦਾ ਪਰ ਸੱਚ ਮੈਂ ਤੁਹਾਨੂੰ ਅਨਸ਼ੂਰ ਕਰ ਰਹੀ ਹਾਂ ਕਿ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਸਪਲਾਈ ਹੈ emergeny wards ਵਿੱਚ ਆਕਸੀਜਨ ਕਨਸੈਂਟਰੇਟਰ ਪਏ ਹੋਏ ਐ ਐਂਡ ਬੜੀ ਪੈਲ ਦੇ ਹਾਰ ਤੇ ਸਾਡੇ ਵੱਲੋਂ ਸੀਰੀਅਸ ਮਰੀਜ਼ ਨੂੰ ਦੇਖਿਆ ਜਾਂਦਾ ਜਿਹਨੂੰ ਆਕਸੀਜਨ ਦੀ ਲੋੜ ਹੁੰਦੀ ਹੈ ਉਹਨੂੰ ਨਾਲ ਹੀ ਲਗਾ ਦਿੱਤੀ ਜਾਂਦੀ ਹੈ ਅਮੈਂ ਤੁਹਾਨੂੰ ਦੱਸਿਆ ਨਾ ਕਿ ਇਹਦੀਆਂ ਵਾਇਰਿੰਗ ਕਿਉਂਕਿ ਆਪਰੇਟਰਸ ਨਹੀਂ ਐ ਕੁਝ ਨਹੀਂ ਐ ਸਾਡੇ ਕੋਲ ਸਟਾਫ ਦੀ ਵੀ ਬੜੀ ਕਮੀ ਐ ਤੇ ਇਹਦੀਆਂ ਜਿਹੜੀ ਵਾਇਰਿੰਗ ਸਾਰੀ ਚੋਰੀ ਹੈ ਮੇਰੇ ਤੋਂ ਆਨ ਤੋਂ ਪਹਿਲਾਂ ਵੀ ਲਿਖ ਕੇ ਦੇ ਚੁੱਕੇ ਹਾਂ ਇਹਦੇ ਹਲੇ ਦੋਹਰ ਹੈਲਥ ਮਿਨਿਸਟਰ ਆ ਹਾਂਜੀ ਹੈਲਥ ਮਿਨਿਸਟਰ ਸਾਹਿਬ ਸਭ ਜਾਣਦੇ ਨੇ ਐਂਡ ਉਹਨਾਂ ਦੇ ਹੀ ਦਿਸ਼ਾ ਨਿਰਦੇਸ਼ਾਂ ਦੇ ਹਸਾਬ ਨਾਲ ਅਸੀਂ ਪੁਰਾਣੀ ਇਮਾਰਤ ਚੋਂ ਆਪਣੀ ਐਮਰਜੈਂਸੀ ਬਦਲ ਕੇ ਆਈਸੀਯੂ ਦੀ ਨਵੀਂ ਇਮਾਰਤ ਜੀ ਸ਼ਿਫਟ ਕੀਤੀ ਸੀ ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕਿ ਇਹ ਇਮਾਰਤ ਪਈ ਵੀ ਖਰਾਬ ਹੋ ਰਹੀ ਹੈ ਤੇ ਲੋਕਾਂ ਨੂੰ ਚੰਗੀ ਸਹੂਲਤ ਵਾਸਤੇ ਚੰਗੀ ਜਗ੍ਹਾ ਤੇ ਆਉਣਾ ਚਾਹੀਦਾ ਹੈ ਹਸਪਤਾਲ ਚ ਜੇ ਇੱਕ ਚੰਗੀ ਬਿਲਡਿੰਗ ਮੌਜੂਦ ਹੈ ਤੇ ਪੁਰਾਣੀ ਬਿਲਡਿੰਗ ਬੜੀ ਜਲਦੀ ਕਿਉਂ ਬੈਠਣ ਉਹਨਾਂ ਦੇ ਵਿਜ਼ਿਟ ਤੋਂ ਬਾਅਦ ਹੀ ਅਸੀਂ ਐਮਰਜੈਂਸੀ ਸ਼ਿਫਟ ਕੀਤੀ ਸੀ ਵੀ ਤਾਂ ਕੀ ਹਾਲ ਹੈ ਸੰਭਾਅ ਚ ਹਾਂਜੀ ਪੂਰੀ ਉਮੀਦ ਹੈ ਜੀ ਸਰਕਾਰ ਦੇ ਵਾਸਤੇ ਬਹੁਤ ਖਾਸ ਧਿਆਨ ਦੇ ਰਹੀ